ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪੰਜਾਬ ਸਰਕਾਰ ਵੱਲੋਂ ਅਕਤੂਬਰ ਮਹੀਨੇ ਦੀਆਂ ਪੈਨਸ਼ਨਾਂ, ਬੁਢਾਪਾ ਪੈਨਸ਼ਨ, ਵਿਧਵਾ, ਬੇਸਹਾਰਾ, ਅੰਗਹੀਣ ਅਤੇ ਅਸਤਰਿਤ ਬੱਚਿਆਂ ਦੀਆਂ ਜਾਰੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਹ ਪੈਨਸ਼ਨਾਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਲਾਭਪਾਤਰੀਆਂ ਦੇ ਖਾਤਿਆਂ ਵਿੱਚ ਭੇਜੀਆਂ ਜਾ ਚੁੱਕੀਆਂ ਹਨ। 12 ਜ਼ਿਲ੍ਹਿਆਂ ਵਿੱਚ ਪੈਨਸ਼ਨ ਜਾਰੀ ਹੋਣ ਦੀ ਖਬਰ ਜਿਹੜੀ ਹੈ ਸਾਹਮਣੇ ਨਿਕਲ ਕੇ ਆਈ ਹੈ। ਹੁਣ ਦੱਸਦੇ ਹਾਂ ਕਿ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਪੈਨਸ਼ਨ ਆ ਚੁੱਕੀ ਹੈ। ਪਹਿਲੇ ਨੰਬਰ ਤੇ ਅੰਮ੍ਰਿਤਸਰ, ਦੂਜੇ ਨੰਬਰ ਤੇ ਬਰਨਾਲਾ, ਤੀਜੇ ਨੰਬਰ ਤੇ ਬਠਿੰਡਾ, ਚੌਥੇ ਨੰਬਰ ਤੇ ਗੁਰਦਾਸਪੁਰ, ਪੰਜਵੇਂ ਨੰਬਰ ਤੇ ਹੁਸ਼ਿਆਰਪੁਰ, ਛੇਵੇਂ ਨੰਬਰ ਤੇ ਲੁਧਿਆਣਾ, ਸੱਤਵੇਂ ਨੰਬਰ ਤੇ ਪਠਾਨਕੋਟ, ਅੱਠਵੇਂ ਨੰਬਰ ਤੇ ਮਾਨਸਾ, ਨੌਵੇਂ ਨੰਬਰ ਤੇ ਪਟਿਆਲਾ, 10ਵੇਂ ਨੰਬਰ ਤੇ ਰੂਪਨਗਰ, 11ਵੇਂ ਨੰਬਰ ਤੇ ਮੋਹਾਲੀ ਤੇ 12ਵੇਂ ਨੰਬਰ ਤੇ ਸੰਗਰੂਰ। ਜੇਕਰ ਤੁਹਾਡਾ ਖਾਤਾ ਉੱਪਰ ਦਿੱਤੇ ਗਏ ਜ਼ਿਲ੍ਹੇ ਵਿੱਚ ਕਿਸੇ ਵੀ ਬੈਂਕ, ਜਿਵੇਂ ਕਿ ਸਿੰਧ ਬੈਂਕ, SBI, Punjab national bank ਆਦਿ ਵਿੱਚ ਹੈ, ਤਾਂ ਤੁਹਾਨੂੰ ਆਪਣਾ ਖਾਤਾ ਚੈੱਕ ਕਰ ਲੈਣਾ ਚਾਹੀਦਾ ਹੈ। ਮੌਜੂਦਾ ਰਾਸ਼ੀ ਅਨੁਸਾਰ ਪੰਜਾਬ ਸਰਕਾਰ ਲਾਭਪਾਤਰੀਆਂ ਦੇ ਖਾਤਿਆਂ ਵਿੱਚ 1500 ਪ੍ਰਤੀ ਦੇ ਹਿਸਾਬ ਨਾਲ ਪੈਨਸ਼ਨ ਭੇਜੀ ਗਈ ਹੈ। ਫਿਲਹਾਲ 2500 ਵਾਲੀ ਵਧੀ ਹੋਈ ਪੈਨਸ਼ਨ ਅਜੇ ਤੱਕ ਸਰਕਾਰ ਵੱਲੋਂ ਜਾਰੀ ਨਹੀਂ ਕੀਤੀ ਗਈ ਹੈ। ਤੁਹਾਡੀ ਪੈਨਸ਼ਨ ਲੇਟ ਹੋਣ ਦਾ ਮੁੱਖ ਕਾਰਨ ਤੁਹਾਡੇ ਦਸਤਾਵੇਜ਼ ਦਾ ਸਹੀ ਲਿੰਕ ਨਾ ਹੋਣਾ ਹੋ ਸਕਦਾ ਹੈ। ਸਰਕਾਰ ਵੱਲੋਂ ਸਮੇਂ-ਸਮੇਂ ਤੇ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਜੇਕਰ ਤੁਹਾਡਾ ਆਧਾਰ ਕਾਰਡ ਅਤੇ ਪੈਨ ਕਾਰਡ ਤੁਹਾਡੇ ਬੈਂਕ ਖਾਤੇ ਨਾਲ ਸਹੀ ਢੰਗ ਨਾਲ ਲਿੰਕ ਨਹੀਂ ਹੈ ਜਾਂ ਤੁਹਾਡੇ ਦਸਤਾਵੇਜ਼ ਵਿੱਚ ਕੋਈ ਗਲਤੀ ਹੈ, ਤਾਂ ਤੁਹਾਡੀ ਪੈਨਸ਼ਨ ਲੇਟ ਹੋ ਸਕਦੀ ਹੈ ਜਾਂ ਰੁਕ ਸਕਦੀ ਹੈ। ਸਾਰੇ ਲਾਭਪਾਤਰੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਆਪਣੀ ਵੈਰੀਫਿਕੇਸ਼ਨ ਪੂਰੀ ਕਰਵਾ ਕੇ ਆਪਣੇ ਜ਼ਰੂਰੀ ਦਸਤਾਵੇਜ਼ਾਂ ਨੂੰ ਖਾਤੇ ਨਾਲ ਲਿੰਕ ਰੱਖਣ।